ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਯੂਨੀਕ ਜਿਹੇ ਕੁੰਡੇ ਪਾਉਣ ਦਾ ਡਿਜ਼ਾਈਨ, ਬਹੁਤ ਪਿਆਰਾ ਲੱਗਦਾ ਹੈ। ਤੇ ਬੱਚਿਆਂ ਦੇ ਸਵੈਟਰ, ਯਾਨੀ ਕਿ ਗਰਲਿਸ਼ ਸਵੈਟਰ ਨੀਚੇ ਬਹੁਤ ਗਰਲਿਸ਼ ਟੌਪ ਬਣਾਓਗੇ ਜੇ ਤੁਸੀਂ, ਬਹੁਤ ਪਿਆਰਾ ਲੱਗੇਗਾ। ਠੀਕ ਹੈ, ਕੀ ਕਰਨਾ ਹੈ ਆਪਾਂ ਸਭ ਤੋਂ ਪਹਿਲਾਂ ਰਿਕੁਐਸਟ ਕਰਨੀ ਹੈ ਤੁਹਾਡੇ ਅੱਗੇ, ਕਿਉਂਕਿ ਸਬਸਕ੍ਰਾਈਬਰ ਬਹੁਤ ਸਲੋ ਆ ਰਹੇ ਆ, ਇਸ ਕਰਕੇ ਰਿਕੁਐਸਟ ਹੈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ। ਤੇ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ, ਜਿਸ ਤਰ੍ਹਾਂ ਨਾਰਮਲ ਕੁੰਡਾ ਪਾਉਂਦੇ ਆ, ਇਸ ਤਰ੍ਹਾਂ ਨਾਰਮਲ ਇੱਕ ਕੁੰਡਾ ਬਣਾ ਲੈਣਾ ਤੇ ਇਹਨੂੰ ਆਪਾਂ ਸਿਲਾਈ ਤੇ ਚੜ੍ਹ ਲੈਣਾ। ਇਸ ਤਰ੍ਹਾਂ ਖਿੱਚ ਕੇ ਟਾਈਟ ਕਰ ਲਵਾਂਗੇ। ਠੀਕ ਹੈ, ਇਹ ਵਾਲਾ ਜਿਹੜਾ ਥ੍ਰੈਡ ਹੈ ਤੁਸੀਂ ਥੋੜ੍ਹਾ ਹੀ ਛੱਡਣਾ ਹੈ। ਠੀਕ ਹੈ, ਇਸ ਤਰ੍ਹਾਂ। ਠੀਕ ਹੈ, ਇਹਨੂੰ ਇਸ ਤਰ੍ਹਾਂ ਕਰਾਂਗੇ, ਸੈਕਿੰਡ ਨੀਡਲ ਲਵਾਂਗੇ। ਇਹ ਵਾਲੇ ਕੁੰਡੇ ਮੈਂ ਸਿੰਪਲ ਪਾਉਣੇ ਦੱਸੇ ਹੋਏ ਆ, ਇਹ 'ਚ ਡਿਜ਼ਾਈਨ ਬਣਾਵਾਂਗੇ ਆਪਾਂ। ਪਹਿਲਾਂ ਆਪਾਂ ਸਿੰਪਲ ਪਾਏ ਸੀਗੇ, ਉਹਦਾ ਲਿੰਕ ਆਈ ਬਟਨ 'ਤੇ ਦੇ ਦੂੰਗੀ ਸਿੰਪਲ ਕੁੰਡੇ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਡਿਜ਼ਾਈਨ ਬਣਾਵਾਂਗੇ। ਠੀਕ ਹੈ, ਇਸ ਤਰ੍ਹਾਂ ਇੱਕ ਕੁੰਡਾ ਬਣਾਇਆ, ਇਹਨੂੰ ਵਾਪਸ ਇੱਥੇ ਲੈ ਲਿਆ। ਠੀਕ ਹੈ, ਥੋੜ੍ਹਾ ਟਾਈਟ ਕਰ ਲਵਾਂਗੇ, ਇੱਧਰਲੀ ਸਾਈਡ ਤੋਂ ਉਣਨਾ ਇੱਥੋਂ। ਠੀਕ ਹੈ, ਇਹ ਵਾਲੀ ਇੱਧਰਲੀ ਸਾਈਡ ਤੋਂ ਉਣਨਾ ਇਸ ਤਰ੍ਹਾਂ, ਕਿੱਦਾਂ, ਇਹ ਵਾਲਾ ਇੱਥੋਂ। ਠੀਕ ਹੈ, ਦੋ, ਇੱਕ ਐਜਸ ਵਾਲਾ ਹੋ ਗਿਆ, ਦੋ, ਤੇ ਇਹਨੂੰ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲਿਆਏ, ਇਸ ਤਰ੍ਹਾਂ ਆਪਾਂ ਇਹਦੇ 'ਤੇ ਇਸ ਸਿਲਾਈ ਤੇ ਲੈ ਲਾਂਗੇ। ਠੀਕ ਹੈ, ਤਿੰਨ ਹੋ ਗਏ, ਇੱਕ ਹੋਰ ਲਵਾਂਗੇ, ਇਹ ਹੋ ਗਏ ਚਾਰ। ਠੀਕ ਹੈ, ਚਾਰ ਕੁੰਡੇ ਹੋ ਗਏ, 1 2 3 4। ਠੀਕ ਹੈ, ਚਾਰ ਕੁੰਡੇ ਪਾਉਣ ਤੋਂ ਬਾਅਦ ਕੀ ਕਰਨਾ ਹੈ, ਇਹਦੇ ਵਿੱਚ ਆਪਾਂ ਕੀ ਕਰਨਾ ਹੈ, ਆਪਾਂ ਤਿੰਨ ਤਿੰਨ ਕੁੰਡੇ ਦੇ ਮਲਟੀਪਲਾਈ 'ਚ ਜਾਣਾ ਹੈ। ਤਿੰਨ ਕੁੰਡੇ ਆਪਾਂ ਜਿਸ ਤਰ੍ਹਾਂ ਘੱਟ ਪਾਉਣੇ ਆ, ਤਿੰਨ ਤਿੰਨ ਕੁੰਡੇ ਅਗਲੀ ਸਿਲਾਈ 'ਚ ਵਧਣਗੇ, ਉਹ ਤੁਹਾਨੂੰ ਪਤਾ ਲੱਗ ਜੂਗਾ ਕਿਸ ਤਰ੍ਹਾਂ ਪਾਉਣੇ ਆ। ਦੋ ਹਿੱਸੇ ਕੁੰਡੇ ਕਰ ਲੈਣੇ ਆ, ਅੱਧੇ ਪਾਉਣੇ ਆ। ਜਿਸ ਤਰ੍ਹਾਂ 90 ਕੁੰਡੇ ਪਾਉਣੇ ਆ ਤਾਂ ਤੁਸੀਂ ਸਿਰਫ 60 ਹੀ ਕੁੰਡੇ ਪਾਉਣੇ ਆ। ਇਹ ਲਿਆ, ਇਸ ਤਰ੍ਹਾਂ ਧਾਗਾ ਲਪੇਟਿਆ, ਇਸ ਤਰ੍ਹਾਂ ਧਾਗਾ ਲਵਾਂਗੇ, ਵਲ ਪਾਵਾਂਗੇ ਦੋ ਵਾਰੀ, ਅਗੇਨ ਧਾਗਾ ਲਪੇਟਿਆ, ਤਿੰਨ ਵਾਰੀ ਉਣਿਆ, ਫਿਰ ਧਾਗਾ ਲਪੇਟਿਆ, ਫਿਰ ਚਾਰ ਵਾਰੀ ਉਣਿਆ, ਇਹਨੂੰ ਥੋੜ੍ਹਾ ਲੂਜ਼ ਰੱਖਣਾ, ਫਿਰ ਧਾਗਾ ਲਪੇਟਾਂਗੇ ਤੇ ਪੰਜ ਵਾਰੀ ਆਪਾਂ ਉਣ ਲਵਾਂਗੇ। ਪੰਜ ਵਾਰੀ ਉਣ ਤੋਂ ਬਾਅਦ ਜਿਹੜਾ ਇਹ ਵਾਲਾ ਕੁੰਡਾ ਹੈ, ਐਸ ਨੀਡਲ 'ਤੇ ਇਹ ਵਾਲਾ ਕੁੰਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਦੇਵਾਂਗੇ। ਠੀਕ ਹੈ। ਉਤਾਰਨ ਤੋਂ ਬਾਅਦ ਇਹ ਵਾਲੇ ਜਿਹੜੇ ਕੁੰਡੇ ਆਪਾਂ ਸਾਰੇ 10 ਕੁੰਡੇ ਹੋ ਗਏ ਆ, ਇਹ ਸਾਰੇ ਦੇ ਸਾਰੇ ਆਪਾਂ ਇਸ ਨੀਡਲ 'ਤੇ ਲਵਾਂਗੇ ਲੈਫਟ ਸਾਈਡ, ਇਸ ਤਰ੍ਹਾਂ। ਇਸ ਤਰ੍ਹਾਂ ਲੈ ਕੇ ਇਹਨੂੰ ਆਪਾਂ ਇੱਕ ਕੁੰਡੇ ਉਣ ਲਵਾਂਗੇ ਇਸ ਤਰ੍ਹਾਂ। ਇਹਨੂੰ ਇਸ ਤਰ੍ਹਾਂ ਦੋ ਵਾਰੀ ਲਪੇਟ ਲਓ ਤਾਂ ਕਿ ਕੁੰਡਾ ਬਣ ਕੇ ਨਿਕਲ ਆਵੇ, ਥੋੜ੍ਹਾ ਔਖਾ ਹੋਊਗਾ। ਇਸ ਤਰ੍ਹਾਂ ਤੇ ਇਹਨਾਂ ਨੂੰ ਆਪਾਂ ਉਤਾਰ ਦੇਣਾ। ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਲਵਾਂਗੇ ਐਸ 'ਤੇ, ਫਿਰ ਆਪਾਂ ਉਣਾਂਗੇ। ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ, ਦੋ, ਫੇਰ ਉਣਾਂਗੇ, ਤਿੰਨ ਵਾਰੀ ਹੋ ਗਿਆ ਤੇ ਇਹ ਚਾਰ ਵਾਰੀ। ਠੀਕ ਹੈ। ਇਹਨੂੰ ਆਪਾਂ ਫੇਰ ਉਣਾਂਗੇ। ਇਹ ਵਾਲਾ ਕੁੰਡਾ ਜਿਹੜਾ 1, 2, 3, ਇਹ ਚੌਥਾ ਕੁੰਡਾ ਆਪਾਂ ਫੇਰ ਉਣਾਂਗੇ। ਇੱਕ ਵਾਰੀ ਉਣਿਆ, ਥੋੜ੍ਹਾ ਇਸ ਤਰ੍ਹਾਂ ਲੰਬਾ ਧਾਗਾ ਕਰ ਲਿਓ, ਦੋ ਵਾਰੀ ਇਸ ਤਰ੍ਹਾਂ ਲੰਬਾ ਕਰ ਲਿਓ ਤਾਂ ਕਿ ਉਣਨਾ ਈਜੀ ਹੋ ਜੇ। ਦੋ ਵਾਰੀ ਹੋਇਆ, ਧਾਗਾ ਲਪੇਟਾਂਗੇ ਇਸ ਤਰ੍ਹਾਂ, ਤਿੰਨ ਵਾਰੀ ਉਣਿਆ, ਅਗੇਨ ਧਾਗਾ ਲਪੇਟਾਂਗੇ, ਚਾਰ ਵਾਰੀ ਉਣਿਆ, ਅਗੇਨ ਧਾਗਾ ਲਪੇਟਾਂਗੇ ਤੇ ਇਹ ਪੰਜ ਵਾਰੀ। ਠੀਕ ਹੈ। ਪੰਜ ਵਾਰੀ ਉਣਨ ਤੋਂ ਬਾਅਦ ਆਪਾਂ ਆਹ ਵਾਲਾ ਕੁੰਡਾ ਜਿਹੜਾ ਹੈ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਦੇਣਾ ਹੈ। ਠੀਕ ਹੈ। ਤੇ ਇਹਨਾਂ ਸਾਰਿਆਂ ਨੂੰ ਆਪਾਂ ਇਸ ਸਿਲਾਈ 'ਤੇ ਲੈ ਕੇ ਆ ਵੇਖੋ, ਇਸ ਵਾਰ ਮੈਂ ਥੋੜ੍ਹਾ ਲੂਜ਼ ਰੱਖਿਆ, ਪਹਿਲੀ ਵਾਰ ਟਾਈਟ ਹੋ ਗਿਆ ਸੀ। ਤੇ ਇਸ ਤਰ੍ਹਾਂ ਆਪਾਂ ਉਣ ਲਵਾਂਗੇ। ਇਸ ਤਰ੍ਹਾਂ ਆਪਾਂ ਉਣ ਲਵਾਂਗੇ। ਠੀਕ ਹੈ। ਇਹਨੂੰ ਲਵਾਂਗੇ ਇਸ ਤਰ੍ਹਾਂ ਵਾਪਸ। ਠੀਕ ਹੈ। ਇੱਕ ਬਣਾਵਾਂਗੇ, ਇਹਨੂੰ ਵਾਪਸ ਇੱਥੇ ਲਿਆ, ਇੱਕ ਹੋਰ ਬਣਾਵਾਂਗੇ, ਇਹਨੂੰ ਵਾਪਸ ਇੱਥੇ ਲਿਆ, ਤੇ ਇੱਕ ਹੋਰ ਬਣਾਵਾਂਗੇ, ਵਾਪਸ ਇੱਥੇ ਲਿਆ ਤੇ ਇਹ ਚੌਥਾ ਕੁੰਡਾ ਜਦੋਂ ਬਣ ਗਿਆ ਤੇ ਇਹਦੇ ਵਿੱਚੋਂ ਆਪਾਂ ਇੱਕ ਵਾਰੀ ਉਣਿਆ, ਇਸ ਤਰ੍ਹਾਂ ਥੋੜ੍ਹਾ ਲੂਜ਼ ਕਰ ਲੈਣਾ ਤਾਂ ਕਿ ਕੁੰਡਾ ਜਲਦੀ ਨਿਕਲ ਸਕੇ। ਇਹ ਵਾਲਾ ਲੂਜ਼ ਬਣਾਇਆ ਸੀ ਤਾਂ ਕੁੰਡਾ ਬਹੁਤ ਜਲਦੀ ਨਿਕਲ ਗਿਆ, ਇਹ ਥੋੜ੍ਹਾ ਟਾਈਟ ਹੋ ਗਿਆ ਤੇ ਛੋਟਾ ਹੋ ਗਿਆ। ਇਸ ਤਰ੍ਹਾਂ ਥੋੜ੍ਹਾ ਲੂਜ਼ ਲੂਜ਼ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਧਾਗਾ ਲਪੇਟਿਆ, ਦੋ ਵਾਰੀ ਉਣਿਆ, ਠੀਕ ਹੈ। ਅਗੇਨ ਧਾਗਾ ਲਪੇਟਿਆ, ਤਿੰਨ ਵਾਰੀ ਉਣਿਆ ਇਸ ਤਰ੍ਹਾਂ, ਅਗੇਨ ਧਾਗਾ ਲਪੇਟਿਆ ਤੇ ਆਪਾਂ ਨੇ ਚਾਰ ਵਾਰੀ ਉਣਿਆ, ਅਗੇਨ ਧਾਗਾ ਲਪੇਟਿਆ ਤੇ ਆਪਾਂ ਨੇ ਪੰਜ ਵਾਰੀ ਉਣਿਆ ਇਸ ਤਰ੍ਹਾਂ। ਤੇ ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਦੇਵਾਂਗੇ ਇਹ ਵਾਲੇ ਕੁੰਡੇ ਨੂੰ ਤੇ ਇਹ ਵਾਲੇ ਸਾਰੇ ਦੇ ਸਾਰੇ ਆਪਾਂ ਲੈਫਟ ਸਾਈਡ ਸਿਲਾਈ ਤੇ ਲਵਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ ਦੋ ਵਾਰੀ ਇਸ ਤਰ੍ਹਾਂ ਵਲ ਚੜਾ ਲਾਂਗੇ ਤਾਂ ਕਿ ਕੁੰਡਾ ਆਉਣਾ ਸੌਖਾ ਹੋ ਜੇ। ਅਗਰ ਤੁਸੀਂ ਇੱਕੇ ਵਾਰੀ ਵੀ ਆਉਣਾ ਚਾਹੋ ਤਾਂ ਲੈ ਕੇ ਆ ਸਕਦੇ ਇਸ ਤਰ੍ਹਾਂ ਕੁੰਡਾ ਘੇਰੀ। ਇਸ ਵਾਰ ਇੱਕ ਵਾਰੀ ਇੱਕੇ ਵਲ ਨਾਲ ਕੁੰਡਾ ਆ ਗਿਆ, ਠੀਕ ਹੈ। ਵਾਪਸ ਲਵਾਂਗੇ ਇੱਥੇ ਵਾਲਾ ਕੁੰਡਾ ਤੇ ਫੇਰ ਉਣਾਂਗੇ, ਠੀਕ ਹੈ। ਇੱਕ ਕੁੰਡਾ ਇਹ ਬਣ ਗਿਆ, ਤਿੰਨ ਵਾਰੀ ਆਪਾਂ ਉਣ ਕੇ ਤਿੰਨ ਕੁੰਡੇ ਹੋਰ ਬੁਣਨੇ, ਚਾਰ ਕੁੰਡੇ ਕਰਨੇ ਆ, ਬਸ ਇੰਨਾ ਕੁ ਧਿਆਨ ਰੱਖਣਾ। ਇੱਕ ਇੱਕ ਵਾਰੀ ਉਣਾਂਗੇ, ਵਾਪਸ ਲਿਆ, ਦੂਸਰੀ ਵਾਰੀ ਉਣਾਂਗੇ, ਵਾਪਸ ਲਿਆ। ਇਹਨੂੰ ਆਪਾਂ ਕੁੰਡੇ ਨੂੰ ਇਸ ਤਰ੍ਹਾਂ ਰੱਖ ਲਾਂਗੇ ਤਾਂ ਕਿ ਥੋੜ੍ਹਾ ਈਜ਼ੀ ਹੋ ਜਾਵੇ। ਤਿੰਨ ਵਾਰੀ ਇੱਥੇ, ਠੀਕ ਹੈ। ਥੋੜ੍ਹਾ ਇਹਨਾਂ ਨੂੰ ਥੋੜ੍ਹਾ ਕੁ ਖਿੱਚ ਲੈਣਾ ਕੁੰਡਿਆਂ ਨੂੰ, ਠੀਕ ਹੈ, ਤਾਂ ਕਿ ਲੂਜ਼ ਨਾ ਹੋਣ। ਇਹ ਵਾਲਾ ਲੂਜ਼ ਬਣਾਉਣਾ, ਇੱਕ ਵਾਰੀ ਲਿਆ, ਧਾਗਾ ਲਪੇਟਾਂਗੇ, ਯਾਨੀ ਕਿ ਇੰਨਾ ਤੁਸੀਂ ਰੱਖਣਾ, ਵੇਖ ਸਕਦੇ ਤੁਸੀਂ ਕਿੰਨਾ ਰੱਖਣਾ। ਧਾਗਾ ਲਪੇਟਾਂਗੇ ਦੋ ਵਾਰੀ, ਫਿਰ ਧਾਗਾ ਲਪੇਟਾਂਗੇ ਤਿੰਨ ਵਾਰੀ, ਧਾਗਾ ਲਪੇਟਾਂਗੇ ਚਾਰ ਵਾਰੀ, ਧਾਗਾ ਲਪੇਟਾਂਗੇ ਤੇ ਪੰਜ ਵਾਰੀ, ਠੀਕ ਹੈ। ਪੰਜ ਵਾਰੀ ਉਣ ਤੋਂ ਬਾਅਦ ਇਹ ਵਾਲਾ ਕੰਡਾ ਆਪਾਂ ਉਤਾਰ ਦੇਵਾਂਗੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਲੈ ਲਾਂਗੇ ਇਹਦੇ ਤੇ, ਇਸ ਤਰ੍ਹਾਂ ਉਣ ਲਵਾਂਗੇ। ਇਹ ਵਾਲਾ ਵਾਪਸ ਨਾਲ ਆ ਗਿਆ, ਇਹਨੂੰ ਆਪਾਂ ਇਸ ਤਰ੍ਹਾਂ ਉਤਾਰ ਦੇਵਾਂਗੇ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਲਵਾਂਗੇ, ਠੀਕ ਹੈ। ਆ ਕੁਛ ਇਸ ਤਰ੍ਹਾਂ ਦੇ ਇਹ ਬਣਨ ਲੱਗ ਗਏ ਆ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ, ਇਹ ਇਸ ਤਰ੍ਹਾਂ ਦੇ ਰੋਜ਼ ਬਣਨ ਲੱਗ ਗਏ। ਹੁਣ ਆਪਾਂ ਤਿੰਨ ਕੁੰਡੇ ਸਿੱਧੇ ਉਣਾਂਗੇ। ਪਹਿਲਾਂ ਇੱਕ ਇੱਥੋਂ ਲਿਆ, ਇਸ ਤਰ੍ਹਾਂ ਬਣਾਇਆ, ਇਸ ਤਰ੍ਹਾਂ ਇੱਥੋਂ ਲਿਆ, ਇਸ ਤਰ੍ਹਾਂ ਬਣਾਇਆ ਤੇ ਇੱਕ ਐਜਸ ਵਾਸਤੇ ਕੁੰਡਾ ਆਪਾਂ ਐਕਸਟਰਾ ਲਾਉਣਾ, ਠੀਕ ਹੈ। ਇਹ ਮੈਂ ਹੁਣ ਇਹੀ ਜਿਹੜੇ ਰਿਪੀਟ ਕਰਦੇ ਹੋਏ ਤੁਸੀਂ ਜਾਣਾ ਵਾ। ਆਹ ਵੇਖੋ ਕਿੰਨਾ ਸੋਹਣਾ ਰੋਜ਼ ਵਾਲਾ ਬਾਰਡਰ ਬਣਦਾ ਪਿਆ ਹੈ, ਠੀਕ ਹੈ। ਮੈਂ ਥੋੜ੍ਹਾ ਜਿਹਾ ਬਣਾ ਲਾਂ। ਅੱਗੇ ਕੀ ਕਰਨਾ ਹੈ ਆਪਾਂ ਹੁਣ, ਆਪਾਂ ਫਸਟ ਰੋ 'ਤੇ ਆ ਗਏ। ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਉਣਾਂਗੇ ਚਾਰ ਕੁੰਡਿਆਂ ਨੂੰ, ਠੀਕ ਹੈ। 1, 2, 3 ਤੇ 4। ਚਾਰ ਕੁੰਡੇ ਪਾਉਣ ਤੋਂ ਬਾਅਦ ਇਹ ਗੈਪ ਪੈ ਰਿਹਾ ਵਿੱਚ, ਇਹਨੂੰ ਗੈਪ ਨੂੰ ਆਪਾਂ ਫਿਲ ਕਰਨ ਵਾਸਤੇ ਕੁੰਡੇ ਪਾਵਾਂਗੇ ਇਸ ਤਰ੍ਹਾਂ। 1, ਠੀਕ ਹੈ, ਇਸ ਤਰ੍ਹਾਂ ਮੈਂ ਅੱਗੇ ਵੀ ਇਸ ਤਰ੍ਹਾਂ ਕੁੰਡੇ ਪਾਉਣੇ ਦੱਸੇ ਆ। 2, ਇਸ ਤਰ੍ਹਾਂ ਫਿੰਗਰ ਕਰਨੀ ਆ, ਇਸ ਤਰ੍ਹਾਂ ਘੁਮਾਉਣਾ, ਇਸ ਤਰ੍ਹਾਂ ਇਹ ਉੱਪਰ ਵਾਲਾ, ਠੀਕ ਹੈ। ਵੇਖੋ 3, ਤਿੰਨ ਕੁੰਡੇ ਪਾ ਲਏ ਆਪਾਂ ਨੇ। 1, 2, 3 ਆਉਂਦੇ, ਠੀਕ ਹੈ। ਅਗੇਨ ਫਿਰ ਆਪਾਂ ਵਧਾਵਾਂਗੇ, ਵਿੱਚ ਗੈਪ ਪੈ ਰਿਹਾ ਹੈ, ਇਹ ਗੈਪ ਪੈ ਰਿਹਾ, ਇਹਨੂੰ ਆਪਾਂ ਫਿਲ ਕਰਨਾ ਤਿੰਨ ਕੁੰਡਿਆਂ ਨਾਲ। 1, 2, ਇਸ ਤਰ੍ਹਾਂ ਲੈਣਾ ਵਾ, ਇਸ ਤਰ੍ਹਾਂ ਘੁਮਾਉਣੀ ਆ ਤੇ ਇਹ ਵਾਲੇ ਉੱਪਰ ਵਾਲੀ ਸਾਈਡ ਤੋਂ ਲੈ ਲੈਣੀ, 3, ਠੀਕ ਹੈ। ਅੱਗੇ ਫਿਰ ਆਪਾਂ ਤਿੰਨ ਕੁੰਡੇ ਸਿੱਧੇ ਉਣਾਂਗੇ, 1, 2, 3, ਠੀਕ ਹੈ। ਅੱਗੇ ਫਿਰ ਆਪਾਂ ਨੇ ਇਹ ਵਾਲਾ ਉਣਨਾ। ਅੱਗੇ ਆਪਾਂ ਨੇ ਗੈਪ ਫਿਲ ਕਰਨਾ ਹੈ, 1, 2, 3, ਠੀਕ ਹੈ। ਅੱਗੇ ਫਿਰ ਆਪਾਂ ਤਿੰਨ ਕੁੰਡੇ ਉਣਾਂਗੇ, 1, 2, 3, ਠੀਕ ਹੈ। ਫਿਰ ਗੈਪ ਫਿਲ ਕਰਨਾ ਇਸ ਤਰ੍ਹਾਂ, ਇਸ ਤਰ੍ਹਾਂ, 3, ਠੀਕ ਹੈ। ਅੱਗੇ ਲਾਸਟ ਵਾਲੇ ਵੀ ਸਿੱਧੇ ਉਣ ਦੇਵਾਂਗੇ। ਅੱਗੇ ਆ ਗਿਆ ਆਪਾਂ ਉਲਟੀ ਸਾਈਡ ਤੇ, ਉਲਟੀ ਸਿਲਾਈ ਸਾਰੀ ਦੀ ਸਾਰੀ ਆਪਣੀ ਉਲਟੀ ਜਾਊਗੀ ਇਸ ਤਰ੍ਹਾਂ। ਅੱਗੇ ਤੁਸੀਂ ਜੋ ਵੀ ਡਿਜ਼ਾਈਨ ਪਾਉਣਾ ਹੋਵੇ, ਇਹ ਉਲਟੀ ਸਿਲਾਈ ਬਣਾਉਣ ਤੋਂ ਬਾਅਦ ਤੁਸੀਂ ਪਾ ਸਕਦੇ ਜੀ। ਇਸ ਤਰ੍ਹਾਂ ਇਹ ਆਪਣੀ ਉਲਟੀ ਸਿਲਾਈ ਬਣ ਗਈ। ਅੱਗੇ ਤੁਸੀਂ ਜੋ ਵੀ ਡਿਜ਼ਾਈਨ ਬਣਾਉਣਾ ਵਾ ਉਹ ਤੁਸੀਂ ਬਣਾ ਸਕਦੇ ਜੀ।
ਇਹ ਜਿਹੜੇ ਕੁੰਡੇ ਆਪ ਪਾਏ ਹੋਏ ਹੱਥ ਨਾਲ, ਇਹ ਥੋੜ੍ਹੇ ਕੁ ਟਾਈਟ ਹੋਣਗੇ, ਇਹਨਾਂ ਨੂੰ ਥੋੜ੍ਹਾ ਧਿਆਨ ਨਾਲ ਉਣਨਾ। ਇਹ ਵਾਲੇ ਕੁੰਡੇ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਠੀਕ ਹੈ। ਸਬਸਕ੍ਰਾਈਬਰ ਬਹੁਤ ਘੱਟ ਰਹੇ ਆ, ਸ਼ੇਅਰ ਤੁਹਾਡੇ ਬਹੁਤ ਘੱਟ ਰਹੇ ਆ, ਸ਼ੇਅਰ ਕਰੋ ਇਹ ਵੱਧ ਤੋਂ ਵੱਧ ਵੀਡੀਓ ਨੂੰ, ਠੀਕ ਹੈ। ਤੁਹਾਡੇ ਵਰਗੇ ਭੈਣ ਭਰਾਵਾਂ ਨਾਲ, ਫਰੈਂਡਸ ਨਾਲ ਹੀ ਇਹ ਚੈਨਲ ਆ, ਤੁਹਾਡਾ ਆਪਣਾ ਚੈਨਲ ਹੈ, ਤੁਹਾਡਾ ਆਪਣਾ ਫਰਜ਼ ਬਣਦਾ ਹੈ, ਠੀਕ ਹੈ। ਅੱਗੇ ਤੁਸੀਂ ਕੋਈ ਵੀ ਡਿਜ਼ਾਈਨ ਪਾਉਣਾ ਚਾਹੋ ਤਾਂ ਪਾ ਸਕਦੇ ਜੀ। ਇਹ ਹੁਣ ਆਪਣੇ ਕੋਲ ਕਿੰਨੇ ਕੁੰਡੇ ਹੋ ਗਏ ਆ, ਮੈਂ ਤੁਹਾਨੂੰ ਗਿਣ ਕੇ ਦੱਸਦੀ ਹਾਂ। ਪਹਿਲਾਂ ਕਿੰਨੇ ਸੀ? 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, ਠੀਕ ਹੈ। ਪਹਿਲਾਂ ਆਪਣੇ ਕੋਲ ਕੁੰਡੇ, ਹੁਣ ਆਪਣੇ ਕੋਲ ਕੁੰਡੇ ਆ 28, ਅਤੇ ਪਹਿਲਾਂ ਆਪਣੇ ਕੋਲ ਕਿੰਨੇ ਸੀਗੇ? 3, 6, 9, 3, 12 ਅਤੇ 3, 15। 15 ਤੋਂ 28 ਕੁੰਡੇ ਹੋ ਗਿਆ। ਤੁਸੀਂ ਉਹਨੂੰ ਮਲਟੀਪਲ ਕਰ ਸਕਦੇ ਜੇ, ਉਹਨਾਂ ਨੂੰ ਵੇਖ ਸਕਦੇ ਜੇ ਕਿੰਨੇ ਕੁੰਡੇ ਆਪਣੇ ਪੈਣੇ ਸੀਗੇ, ਕਿੰਨੇ ਆਪਣੇ ਪੈ ਵੱਧ ਗਏ ਆ, ਠੀਕ ਹੈ। ਇਹਦੇ ਅਕੋਰਡਿੰਗ ਤੁਸੀਂ ਕੁੰਡਿਆਂ ਦਾ ਹਿਸਾਬ ਕਿਤਾਬ ਲਾ ਲਿਓ। 15 ਕੁੰਡਿਆਂ ਤੋਂ ਆਪਾਂ 28 ਕੁੰਡੇ ਕਰ ਲਿਆ, ਯਾਨੀ ਕਿ ਡਬਲ ਕੁੰਡੇ ਵੱਧ ਚੁੱਕੇ ਆ। ਅਤੇ ਇਸ ਕਰਕੇ ਡਬਲ ਕੁੰਡੇ ਪਾਉਣੇ, ਸਿੰਗਲ ਕੁੰਡੇ ਪਾਉਣੇ। 15 ਪਾਏ ਤਾਂ 30 ਹੋ ਗਏ, ਆਲਮੋਸਟ 30 ਹੋ ਗਏ, ਮੈਨੂੰ ਗਿਣਨ 'ਚ ਭੁਲੇਖਾ ਹੋ ਗਿਆ ਹੋਊਗਾ। 30 ਕੁੰਡੇ ਆਪਣੇ ਜਿਹੜੇ ਵੱਧ ਗਏ ਆ। ਅਤੇ ਤੁਸੀਂ ਹਾਫ ਕੁੰਡੇ ਪਾਉਣੇ ਆ, ਜਿੰਨੇ ਕੁੰਡੇ ਪਾਉਣੇ ਆ। ਅਗਰ ਤੁਸੀਂ 60 ਕੁੰਡੇ ਪਾਉਣੇ ਆ ਤਾਂ ਤੁਸੀਂ 30 ਕੁੰਡਿਆਂ ਤੱਕ ਇਹ ਡਿਜ਼ਾਈਨ ਨੂੰ ਬਣਾਉਣਾ, ਉਸ ਤੋਂ ਬਾਅਦ 30 ਕੁੰਡੇ ਤੁਹਾਡੇ ਵਿੱਚ ਪੈ ਜਾਣਗੇ, ਠੀਕ ਹੈ। ਚਲੋ ਜੀ, ਮਿਲਦੇ ਹਾਂ ਸੋਹਣੇ ਜਿਹੇ ਡਿਜ਼ਾਈਨ ਦੇ ਨਾਲ। ਥੰਬਨੇਲ 'ਤੇ ਮੈਂ ਥੋੜ੍ਹੀ ਵੱਡੀ ਫੋਟੋ ਲਾ ਦੂੰਗੀ। ਇਹ ਵੇਖੋ, ਇਹ ਰੋਜ਼ ਰੋਜ਼ ਵਰਗੇ ਲੱਗਦੇ ਆ, ਠੀਕ ਹੈ। ਵੀਡੀਓ ਦੇ ਵਿੱਚ ਕਲੀਅਰ ਤਾਂ ਨਹੀਂ ਆ ਰਹੇ, ਲੇਕਿਨ ਰੀਅਲ ਦੇ ਵਿੱਚ ਰੋਜ਼ ਲੱਗਦੇ ਪਏ ਆ ਇਸ ਤਰ੍ਹਾਂ। ਆਹ ਵੇਖੋ, ਠੀਕ ਹੈ। ਚਲੋ ਜੀ, ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਨਾ ਤਾਂ bye bye, take care all my friends.